ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜਿਹੜੇ ਲੋਕ ਇੰਟਰਨੈਟ ਤੋਂ ਕੋਈ ਵੀ ਮੈਡੀਟੇਸ਼ਨ ਟੈਕਨੀਕ ਸਿੱਖ ਕੇ ਉਸ ਦਾ ਆਪਣੇ ਆਪ ਤੇ ਜਿਹੜਾ ਆ ਉਹ ਐਕਸਪੈਰੀਮੈਂਟ ਕਰਨਾ ਸ਼ੁਰੂ ਕਰ ਦਿੰਦੇ ਆ। ਸ਼ੁਰੂ ਸ਼ੁਰੂ ਦੇ ਵਿੱਚ ਉਹਨਾਂ ਨੂੰ ਅੱਛੇ ਰਿਜ਼ਲਟ ਵੀ ਮਿਲਦੇ ਆ, ਬਾਅਦ ਵਿੱਚ ਇੱਕ ਜਗ੍ਹਾ ਆ ਕੇ ਉਹ ਅਟਕ ਜਾਂਦੇ ਆ ਤੇ ਉਸ ਜਗ੍ਹਾ ਦੇ ਉੱਤੇ ਕੀ ਹੁੰਦਾ ਉਹਨਾਂ ਦੇ ਨਾਲ ਕਿ ਉਹਨਾਂ ਦੀ ਮੈਮਰੀ ਲਾਸ ਹੋਣੀ ਸ਼ੁਰੂ ਹੋ ਜਾਂਦੀ ਆ, ਉਹਨਾਂ ਨੂੰ ਸਮਝ ਨਹੀਂ ਲੱਗਦਾ, ਅਜੀਬੋ ਗਰੀਬ ਕੰਨਾਂ 'ਚ ਆਵਾਜ਼ਾਂ ਸ਼ੁਰੂ ਹੋ ਜਾਂਦੀਆਂ, ਜਿਹੜਾ ਡਿਪਰੈਸ਼ਨ ਸ਼ੁਰੂ ਹੋ ਜਾਂਦਾ ਆ ਤੇ ਉਹ ਚਿੜਚਿੜੇ ਵੀ ਹੋ ਜਾਂਦੇ ਆ, ਉਹਨਾਂ ਨੂੰ ਸਮਝ ਨਹੀਂ ਲੱਗਦਾ ਹੁਣ ਮੈਂ ਕਿਸ ਨਾਲ ਗੱਲ ਕਰਾਂ। ਉਹ ਟੋਟਲ ਜਿਹੜਾ ਹੈਗਾ ਆ ਡਿਜ਼ਾਸਟਰ ਕੇਸ ਹੁੰਦਾ। ਕਈ ਵਾਰੀ ਲੋਕੀ ਕਹਿਣਾ ਸ਼ੁਰੂ ਕਰ ਕਰ ਦਿੰਦੇ ਉਹਨਾਂ ਲਈ ਕਿ ਇਹ ਬੰਦਾ ਜਿਹੜਾ ਹੈ ਨਾ ਉਹ ਵੀ ਇਹ ਭਗਤੀ 'ਚ ਜਿਹੜਾ ਥੋੜ੍ਹਾ ਹਿੱਲ ਗਿਆ। ਐਗਜ਼ੈਕਟਲੀ ਕੀ ਰੀਜ਼ਨ ਹੈ ਇਸ ਦਾ? ਜਦੋਂ ਤੁਸੀਂ ਕੋਈ ਵੀ ਮੰਤਰ ਜਾਂ ਕੁਛ ਵੀ ਚੀਜ਼ ਸ਼ੁਰੂ ਕਰੋਗੇ, ਡੈਫੀਨੇਟਲੀ ਉਹਨੂੰ ਇੱਕ ਜਗ੍ਹਾ ਸ਼ੁਰੂ ਕਰਨਾ, ਇੱਕ ਜਗ੍ਹਾ ਛੱਡਣਾ ਆ। ਜਿਹੜਾ ਬੱਚਾ ਹਲੇ ਪਹਿਲੀ ਵਾਰ ਸਕੂਲ ਗਿਆ, ਉਸ ਦੀ ਪੜ੍ਹਾਈ ਹੋਰ ਹੈ ਤੇ ਉਸ ਨੂੰ ਟਾਈਮ ਟੂ ਟਾਈਮ ਆਪਾਂ ਚੇਂਜ ਕਰਦੇ ਹਾਂ। ਪਹਿਲੀ ਦੇ ਵਿੱਚ ਅਲੱਗ ਆ, ਉਹਨੂੰ ਸਲੇਟ ਦਿੱਤੀ ਜਾਂਦੀ ਹੈ ਤੇ ਉਹ ਉਹਦੇ ਤੋਂ ਉਹ ਮੋਟਰ ਸਕਿੱਲ ਉਹਦੀ ਔਨ ਕੀਤੀ ਜਾਂਦੀ ਹੈ। ਜਿਹੜਾ ਹੁਣ ਬੀ ਏ ਐਮ ਏ 'ਚ ਕਰਦਾ, ਉਹਦੀ ਕੰਪਿਊਟਰ ਹੈ, ਉਹਦੀ ਉਹਦੇ ਟੂਲ ਵੀ ਅਲੱਗ ਹੈ, ਉਹਦੀ ਪੜ੍ਹਾਈ ਵੀ ਅਲੱਗ ਹੈ। ਇਸ ਕਰਕੇ ਹੁਣ ਤੁਹਾਨੂੰ ਇਹ ਹੀ ਨਹੀਂ ਪਤਾ ਜਿਹੜਾ ਤੁਸੀਂ ਮੰਤਰ ਜਾਂ ਵਿਧੀ ਸ਼ੁਰੂ ਕੀਤੀ ਆ ਉਹ ਕਿਸ ਚੱਕਰਾ ਦੀ ਹੈ। ਬਾਰੰਬਾਰ ਸ਼ੁਰੂ ਕਰਨਾ ਪੈਂਦਾ। ਲੋਕੀ ਐਸੀਆਂ ਚੀਜ਼ਾਂ ਕਈ ਵਾਰੀ ਸ਼ੁਰੂ ਕਰ ਲੈਂਦੇ ਆ ਜਿਹੜੀਆਂ ਹਾਲੇ ਉਹਨਾਂ ਨੂੰ ਪਤਾ ਹੀ ਨਹੀਂ। ਉਹਨਾਂ ਨੇ ਕਹਿੰਦੇ ਨਾ ਕਿ ਬਿੱਛੂ ਦਾ ਮੰਤਰ ਨਹੀਂ ਆਉਂਦਾ, ਸੱਪ ਦੇ ਬਿਲ 'ਚ ਹੱਥ ਪਾ ਲੈਂਦੇ ਆ, ਤੇ ਫਿਰ ਉਹ ਪਾਗਲ ਹੀ ਹੋਣਾ ਤਾਂ ਹੋਰ ਕੀ ਹੈ। ਤੇ ਕੀ ਹੈ ਰਾਈਟ? ਰਾਈਟ ਕੀ ਹੈ? ਜਿਹੜਾ ਸਾਡਾ ਮੂਲ ਆਧਾਰ ਚੱਕਰ ਹੈ, ਮੂਲ ਆਧਾਰ ਰੂਟ ਚੱਕਰਾ, ਇਹ ਸੈਕਸ ਸੈਂਟਰ ਦੇ ਉੱਤੇ ਇੱਥੇ ਇੱਕ ਪਾਵਰ ਸਰਪੈਂਟ ਐਨਰਜੀ ਹੈ। ਹਰ ਐਨਰਜੀ ਦੇ ਉੱਪਰ ਇੱਕ ਗੇਟ ਕੀਪਰ ਬੈਠਾ ਹੈ। ਉਸ ਗੇਟ ਕੀਪਰ ਨੂੰ ਪਹਿਲਾਂ ਮਨਾਉਣਾ ਪਏਗਾ, ਫਿਰ ਤੁਸੀਂ ਕ੍ਰਾਸ ਕਰ ਸਕਦੇ ਆ। ਗਣੇਸ਼ ਜੀ ਇਸ ਮੂਲ ਆਧਾਰ ਦੇ ਗੇਟ ਕੀਪਰ ਹੈ, ਇਸੀ ਕਰਕੇ ਇਹ ਵਿਘਨ ਦੇ ਦੇਵਤਾ ਮੰਨਦੇ ਆ। ਹਾਥੀ ਦੀ ਐਨਰਜੀ ਹੈ ਇਹ, ਇਸ ਕਰਕੇ ਸਭ ਤੋਂ ਪਹਿਲਾਂ ਇਸ ਦੀ ਬੰਦਨਾ ਕੀਤੀ ਜਾਂਦੀ ਹੈ ਕਿ ਪ੍ਰਭੂ ਕਿਰਪਾ ਰੱਖੀ। ਕੋਈ ਵੀ ਦੁਨੀਆ ਦਾ ਅਸੀਂ ਜੋ ਕਾਰਿਆ ਸ਼ੁਰੂ ਕਰਦੇ ਹਾਂ, ਕਹਿੰਦੇ ਨਾ ਗਣੇਸ਼ ਜੀ ਨੂੰ। ਮਗਰ ਹੁਣ ਸਵਾਲ ਪੈਦਾ ਹੁੰਦਾ, ਕੀ ਹੈ ਇਹ ਗਣੇਸ਼ ਜੀ ਜਿਹੜੇ ਇਸ ਮੂਲ ਆਧਾਰ ਤੇ ਹੈ? ਕਹਿਣ ਦਾ ਮਤਲਬ ਇੱਥੇ ਇੱਕ ਐਸੀ ਐਨਰਜੀ ਆ ਜਿਹੜੀ ਹਾਥੀ ਦੇ ਨਾਲੋਂ ਵੀ ਪਾਵਰਫੁੱਲ ਹੈ। ਉਸ ਐਨਰਜੀ ਨੂੰ ਤੁਸੀਂ ਇੱਕ ਕੀੜੀ ਕਿੱਦਾਂ ਕ੍ਰਾਸ ਕਰੇਗੀ? ਇਹ ਇੱਕ ਸਿੰਬੋਲਿਕ ਹੈ। ਜਦੋਂ ਉਹ ਐਨਰਜੀ ਜਾਗਦੀ ਹੈ, ਡੈਫੀਨੇਟਲੀ ਉਹ ਇੱਕ ਛੋਟੀ ਜਿਹੀ ਐਨਰਜੀ ਥੋੜ੍ਹੀ, ਇੱਕ ਬੀਜ ਫੁੱਟਿਆ ਹੁਣ, ਤੇ ਫਿਰ ਇਸ ਤਰ੍ਹਾਂ ਅੱਗੇ ਤੇ ਅੱਗੋਂ ਇਸ ਤੋਂ ਵੀ ਵੱਡੀਆਂ ਵੱਡੀਆਂ ਐਨਰਜੀਜ਼ ਹੈਗੀਆਂ। ਜਦੋਂ ਤੁਸੀਂ ਉਹਨੂੰ ਛੇੜ ਲੈਂਦੇ ਆ ਹਾਥੀ ਨੂੰ, ਤਾਂ ਫਿਰ ਤੁਹਾਡੇ ਨਾਲ ਕੀ ਹਾਲ ਕਰੇਗਾ, ਤੁਹਾਨੂੰ ਵਿਧੀ ਪਤਾ ਨਹੀਂ। ਇਸ ਕਰਕੇ ਰਾਈਟ ਵਿਧੀ ਰਾਈਟ ਪਰਸਨ ਤੋਂ ਸਿੱਖਣੀਆਂ ਜਿਹੜੀਆਂ ਬਹੁਤ ਜ਼ਰੂਰੀ ਹੈ, ਉਹਨਾਂ ਦੇ ਨਾਲ ਬੈਠ ਕੇ ਕੀਤੀਆਂ ਜਾਂਦੀਆਂ। ਮੈਂ ਦੁਨੀਆ ਭਰ ਭਟਕਿਆ ਸਿੱਖਣ ਦੇ ਲਈ। ਸੋ ਦੋਸਤੋ, ਇਹ ਗਲਤ ਪੰਗੇ ਨਾ ਲਿਓ। ਧੰਨਵਾਦ।